ਬਠਿੰਡਾ ਇਸ ਮੌਕੇ ਸਭ ਤੋਂ ਵੱਧ ਤਾਪਮਾਨ ਵਾਲਾ ਖੇਤਰ ਹੈ। ਸੰਤਾਲੀ ਪੁਆਇੰਟ ਛੇ ਤੋਂ ਲੈ ਕੇ ਅਠਤਾਲੀ ਤੱਕ ਦੀ ਚਰਚਾਵਾਂ ਆ ਰਹੀਆਂ ਨੇ, ਪਰ ਪੰਜਾਬ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਜਾਂ ਚੁਣੇ ਹੋਏ ਨੁਮਾਇੰਦਿਆਂ ਦੇ ਨਾਂ ਤੇ ਲਈਆਂ ਹੋਈਆਂ ਕੋਠੀਆਂ 'ਚ ਰਹਿੰਦੇ ਦਿੱਲੀ ਵਾਲੇ ਬਿੱਲ ਨਹੀਂ ਭਰਨ। ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਕਿ H D F C bank ਨਾਲ ਹੁਣ ਕੋਈ ਕੰਮ ਕਾਰ ਨਹੀਂ ਸਰਕਾਰੀ ਤੌਰ ਤੇ ਕੀਤਾ ਜਾਊਗਾ, ਇਹਨੂੰ ਡੀ ਪੈਨਲ ਕਰ ਦਿੱਤਾ, ਮਤਲਬ ਆਪਣੀ ਪੈਨਲ ਸੂਚੀ ਚੋਂ ਬਾਹਰ ਕਰ ਦਿੱਤਾ। ਉਹ ਕਹਿੰਦੇ ਸੀਐਮ ਤੇ ਵਿੱਤ ਮੰਤਰੀ ਨੂੰ ਮੈਂ ਚੈਲੰਜ ਕਰਦਾ ਕਿ ਤੁਸੀਂ ਆਪਣੇ ਸਾਰੇ ਪ੍ਰਧਾਨਾਂ ਦੇ, ਆਗੂਆਂ ਦੇ, ਐਮਐਲਏਆਂ ਦੇ ਮਨੀ ਟ੍ਰੇਲ ਕਰੋ, ਆਮਦਨ ਦੀ ਜਾਂਚ ਕਰੋ। ਕੀ ਕਰੋਨਾ ਕਾਰਨ ਭਾਰਤ ਦੇ ਵਿੱਚ ਮੁੜ ਕੇ ਕੋਈ ਪਾਬੰਦੀਆਂ ਲੱਗ ਸਕਦੀਆਂ? ਕੀ ਕਰੋਨਾ ਪਰਤ ਕੇ ਆ ਗਿਆ? ਕੀ ਇਹ ਵਾਇਰਸ ਮੁੜ ਕੇ ਇੰਨਾ ਖਤਰਨਾਕ ਹੈ ਜਿਹਦੇ ਕਾਰਨ ਕੋਈ ਰੋਕਾਂ ਲਾਉਣੀਆਂ ਪੈਣ? Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਗਰਮੀ, ਕਹਿਰ ਦੀ ਗਰਮੀ, ਪੰਜਾਬ ਬਲਦੀ ਲਾਵੇ ਦੀ ਖਾਨ ਬਣ ਗਿਆ। ਉੱਤਰੀ ਭਾਰਤ ਤੰਦੂਰ ਵਾਂਗ ਤਪ ਰਿਹਾ, ਲੂ ਦੀਆਂ ਲਪਟਾਂ ਆ ਰਹੀਆਂ ਨੇ ਜਿਵੇਂ ਅੱਗ ਬਲ ਰਹੀ ਹੋਵੇ। ਤੇਰਾਂ ਸਾਲਾਂ ਦਾ ਕਹਿੰਦੇ ਰਿਕਾਰਡ ਟੁੱਟ ਗਿਆ। ਅੱਜ ਤੋਂ ਤੇਰਾਂ ਸਾਲ ਪਹਿਲਾਂ ਪੰਜਾਬ 'ਚ ਸੰਤਾਲੀ ਡਿਗਰੀ ਦੇ ਪਾਰ ਗਿਆ ਸੀ ਤਾਪਮਾਨ ਤੇ ਹੁਣ ਫੇਰ ਸੰਤਾਲੀ ਡਿਗਰੀ ਦੇ ਪਾਰ ਚਲਾ ਗਿਆ। ਬਠਿੰਡਾ ਇਸ ਮੌਕੇ ਸਭ ਤੋਂ ਵੱਧ ਤਾਪਮਾਨ ਵਾਲਾ ਖੇਤਰ ਹੈ। ਸੰਤਾਲੀ ਪੁਆਇੰਟ ਛੇ ਤੋਂ ਲੈ ਕੇ ਅਠਤਾਲੀ ਤੱਕ ਦੀ ਚਰਚਾਵਾਂ ਆ ਰਹੀਆਂ ਨੇ। ਸੋ ਅਧਿਕਾਰਕ ਤੌਰ ਤੇ ਸੰਤਾਲੀ ਪੁਆਇੰਟ ਛੇ ਦਾ ਅੰਕੜਾ ਸੀ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਔਰ ਸੰਤਾਲੀ ਪੁਆਇੰਟ ਛੇ ਡਿਗਰੀ ਤਾਪਮਾਨ ਵੀਹ ਸੌ ਬਾਰਾਂ ਚ ਗਿਆ ਸੀ। ਉਸ ਸਮੇਂ ਅੰਮ੍ਰਿਤਸਰ ਦੇ ਵਿੱਚ ਤਾਪਮਾਨ ਰਿਕਾਰਡ ਕੀਤਾ ਗਿਆ ਸੀ ਤੇ ਹੁਣ ਬਠਿੰਡਾ 'ਚ ਕੀਤਾ ਜਾ ਰਿਹਾ। ਸੋ ਪੰਜਾਬ 'ਚ ਤਾਪਮਾਨ ਸੰਤਾਲੀ ਡਿਗਰੀ ਦੇ ਪਾਰ ਚਲਾ ਗਿਆ। ਐਵਰੇਜ ਤਰਤਾਲੀ ਤੋਂ ਚੁਤਾਲੀ ਡਿਗਰੀ ਲਗਭਗ ਹਰ ਸ਼ਹਿਰ ਦਾ ਤਾਪਮਾਨ ਹੈ ਪੰਜਾਬ ਦਾ। ਪੂਰੇ ਉੱਤਰੀ ਭਾਰਤ ਦੇ ਵਿੱਚ ਕਾਫੀ ਜ਼ਿਆਦਾ। ਸੋ ਰਾਜਸਥਾਨ ਦਾ ਗੰਗਾਨਗਰ ਜਾਂ ਹਰਿਆਣੇ ਦਾ ਹਿਸਾਰ ਸਰਸਾ ਵਾਲਾ ਖੇਤਰ, ਇਹ ਸਾਰੇ ਇਸੇ ਤਰ੍ਹਾਂ ਤਪ ਰਹੇ ਨੇ, ਛਿਆਲੀ ਛਿਆਲੀ ਡਿਗਰੀ ਤੇ ਜਾ ਰਹੇ ਨੇ। ਤੇ ਜੀ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਕਹਿੰਦੇ ਲੂ ਦਾ ਅਲਰਟ ਜਾਰੀ ਕੀਤਾ ਗਿਆ ਪੰਜਾਬ ਦੇ, ਜਿੱਥੇ ਬਹੁਤ ਜ਼ਿਆਦਾ ਲੂ ਚੱਲ ਸਕਦੀ ਹੈ। ਬਿਜਲੀ ਦੀ ਮੰਗ ਰਿਕਾਰਡ ਤੋੜ ਗਈ ਹੈ। ਹੁਣ ਤੱਕ ਦੀ ਸਭ ਤੋਂ ਵੱਧ ਬਿਜਲੀ ਦੀ ਮੰਗ ਹੈ ਜਿਹੜੀ ਸੋਲਾਂ ਹਜ਼ਾਰ ਮੈਗਾਵਾਟ ਤੋਂ ਪਾਰ ਚਲੀ ਗਈ। ਸੋਲਾਂ ਹਜ਼ਾਰ ਦੋ ਸੌ ਉਣੰਜਾ ਮੈਗਾਵਾਟ ਦੀ ਡਿਮਾਂਡ ਹੈ। ਸੋ ਲਗਭਗ ਸਤਾਰਾਂ ਹਜ਼ਾਰ ਮੈਗਾਵਾਟ ਤੱਕ ਦੀ ਡਿਮਾਂਡ ਪੂਰੀ ਕੀਤੀ ਜਾ ਸਕਦੀ ਹੈ। ਸੋਲਾਂ ਹਜ਼ਾਰ ਨੌ ਸੌ ਸਮਥਿੰਗ ਮੈਗਾਵਾਟ ਦੀ ਡਿਮਾਂਡ ਪੂਰੀ ਕਰਨ ਤੱਕ ਦੀ ਸਮਰੱਥਾ ਹੈਗੀ ਹੈ ਪਾਵਰਕੌਮ ਦੀ, ਨਹੀਂ ਤਾਂ ਉਹ ਤੋਂ ਬਾਅਦ ਫਿਰ ਕੱਟ ਲੱਗਣ ਵਾਲੀ ਸਥਿਤੀ ਕਹਿੰਦੇ ਪੈਦਾ ਹੋ ਜਾਣੀ ਹੈ।
ਆਪਾਂ ਜੇਕਰ ਓਵਰਆਲ ਝਾਤੀ ਮਾਰੀਏ, ਪੰਜਾਬ 'ਚ ਇਸ ਕਹਿੰਦੇ ਕਹਿਰ ਦੀ ਗਰਮੀ ਦੌਰਾਨ ਚੌਵੀ ਘੰਟਿਆਂ 'ਚ ਸੂਬੇ 'ਚ ਤਾਪਮਾਨ 'ਚ ਜ਼ੀਰੋ ਪੁਆਇੰਟ ਤਿੰਨ ਡਿਗਰੀ ਦਾ ਵਾਧਾ ਰਿਕਾਰਡ ਕੀਤਾ ਗਿਆ, ਜੋ ਆਮ ਤੌਰ ਆਮ ਜੋ ਰਹਿੰਦਾ ਉਹਦੇ ਨਾਲੋਂ ਪੰਜ ਪੁਆਇੰਟ ਚਾਰ ਡਿਗਰੀ ਜ਼ਿਆਦਾ ਚੱਲ ਰਿਹਾ। ਬਠਿੰਡਾ ਦੇਸ਼ ਦਾ ਸਭ ਤੋਂ ਗਰਮ, ਪੰਜਾਬ ਦਾ ਹੀ ਨਹੀਂ ਦੇਸ਼ ਦਾ ਸਭ ਤੋਂ ਗਰਮ ਸ਼ਹਿਰ ਬਣ ਕੇ ਨਿਬੜਿਆ, ਜਿੱਥੇ ਸੰਤਾਲੀ ਪੁਆਇੰਟ ਛੇ ਡਿਗਰੀ ਤੋਂ ਉੱਪਰ ਹੈ ਤੇ ਕਹਿੰਦੇ ਨੇ ਕਿ ਇਹ ਅੱਜ ਸ਼ਾਮ ਤੱਕ ਦੇ ਅੰਕੜੇ ਆਉਂਦੇ ਆਉਂਦੇ ਅਠਤਾਲੀ ਡਿਗਰੀ ਹੋ ਜਾਣਾ। ਸੂਬੇ ਦੇ ਜ਼ਿਆਦਾਤਰ ਸ਼ਹਿਰਾਂ ਦਾ ਤਾਪਮਾਨ ਤਰਤਾਲੀ ਤਰਤਾਲੀ ਤੋਂ ਚੁਤਾਲੀ ਡਿਗਰੀ ਦੇ ਵਿੱਚ ਰਹਿ ਰਿਹਾ। ਐਵਰੇਜ ਇਹ ਨਿਕਲ ਕੇ ਆ ਰਹੀ ਹੈ ਤਰਤਾਲੀ ਤੋਂ ਚੁਤਾਲੀ ਡਿਗਰੀ। ਅਠਾਰਾਂ ਜ਼ਿਲ੍ਹਿਆਂ 'ਚ ਕਹਿੰਦੇ ਲੂ ਦਾ ਅਲਰਟ ਜਾਰੀ ਕਰ ਦਿੱਤਾ। ਰਾਤ ਨੂੰ ਵੀ ਗਰਮੀ ਇਸੇ ਤਰ੍ਹਾਂ ਵਧਣੀ ਹੈ ਹੁਣ, ਤੇ ਇਹ ਸਥਿਤੀ ਬਾਰਾਂ ਤੋਂ ਤੇਰਾਂ ਜੂਨ ਤੱਕ ਰਹਿਣ ਦੀ ਪੂਰੀ ਤਰ੍ਹਾਂ ਸੰਭਾਵਨਾ ਹੈ ਕਿ ਬਾਰਾਂ ਤੋਂ ਤੇਰਾਂ ਜੂਨ ਤੱਕ ਇਸੇ ਤਰ੍ਹਾਂ, ਉਹ ਤੋਂ ਬਾਅਦ ਥੋੜ੍ਹੀ ਬਹੁਤ ਕਈ ਕੋਈ ਕਣਮਣ ਕਾਣੀ, ਕੋਈ ਚਾਰ ਬੂੰਦਾਂ ਮੀਂਹ ਦੀਆਂ ਪੈ ਜਾਣ ਕਿਤੇ ਤਾਂ ਫਿਰ ਉਮੀਦ ਕਰ ਸਕਦੇ ਹੋ। ਕਹਿੰਦੇ ਇਸ ਕਹਿਰ ਦੀ ਗਰਮੀ ਦਾ ਕਹਿੰਦੇ ਜਿਹੜਾ ਰਿਕਾਰਡ ਹੈ ਉਹ ਤੇਰਾਂ ਸਾਲ ਬਾਅਦ ਅਜਿਹਾ ਦੇਖਣ ਨੂੰ ਮਿਲਿਆ। ਇੱਕ ਜੂਨ ਵੀਹ ਸੌ ਬਾਰਾਂ ਨੂੰ ਅੰਮ੍ਰਿਤਸਰ ਦੇ ਵਿੱਚ ਸੰਤਾਲੀ ਪੁਆਇੰਟ ਛੇ ਡਿਗਰੀ ਤਾਪਮਾਨ ਸੀ। ਅੱਜ ਅਸੀਂ ਦਸ ਤੇ ਗਿਆਰਾਂ ਜੂਨ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ। ਚੰਡੀਗੜ੍ਹ 'ਚ ਵੀ ਚੁਤਾਲੀ ਡਿਗਰੀ ਨੂੰ ਤਾਪਮਾਨ ਅੱਪੜ ਗਿਆ ਤੇ ਆਪਾਂ ਬਿਜਲੀ ਦੀ ਮੰਗ ਦੀ ਗੱਲ ਕਰਕੇ ਹਟੇ ਹਾਂ, ਸੋਲਾਂ ਹਜ਼ਾਰ ਦੋ ਸੌ ਉਣੰਜਾ ਮੈਗਾਵਾਟ ਤੱਕ ਅੱਪੜੀ ਹੋਈ ਹੈ। ਤੇ ਮੌਸਮ ਵਿਭਾਗ ਅਨੁਸਾਰ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਮਾਨਸਾ, ਇੱਥੇ ਸਾਰੇ ਲੂ ਚੱਲਣਗੀਆਂ। ਰਾਤ ਨੂੰ ਵੀ ਗਰਮੀ ਰਹੂਗੀ ਪੂਰੀ ਤਰ੍ਹਾਂ। ਇਲਾਵਾ ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਮੋਗਾ, ਸੰਗਰੂਰ, ਪਟਿਆਲਾ, ਮੋਹਾਲੀ ਤੇ ਫਤਿਹਗੜ੍ਹ ਸਾਹਿਬ ਵਿੱਚ ਵੀ ਲੂ ਚੱਲਣ ਦੀ ਪੂਰੀ ਸੰਭਾਵਨਾ। ਤੇਰਾਂ ਜੂਨ ਤੋਂ ਬਾਅਦ ਕਹਿੰਦੇ ਥੋੜ੍ਹੀ ਜਿਹੀ ਰਾਹਤ ਮਿਲ ਸਕਦੀ ਹੈ ਤੇ ਲੂ ਦੀ ਘੱਟ ਚੱਲਣ ਦੀ ਸੰਭਾਵਨਾ ਹੋਊਗੀ। ਉਹ ਤੋਂ ਬਾਅਦ ਚੌਦਾਂ ਸੋਲਾਂ ਜੂਨ 'ਚ ਵੱਖ-ਵੱਖ ਥਾਵਾਂ ਦੇ ਉੱਤੇ ਕੁਝ ਹਨੇਰੀ, ਤੂਫਾਨ, ਝੱਖੜ, ਤੇਜ਼ ਹਵਾ, ਕੋਈ ਬੂੰਦਾਬਾਂਦੀ, ਕਣਮਣਕਾਣੀ ਹੋ ਸਕਦੀ ਹੈ। ਸੋ ਫਿਰ ਰਾਹਤ ਮਿਲਣ ਦੀ ਸੰਭਾਵਨਾ। ਲੰਘੇ ਸੋਮਵਾਰ ਜਿਹੜੀ ਮੰਗ ਬਿਜਲੀ ਦੀ ਪੰਦਰਾਂ ਹਜ਼ਾਰ ਛੇ ਸੌ ਚੌਵੀ ਮੈਗਾਵਾਟ ਸੀ, ਉਹ ਮੰਗਲਵਾਰ ਦੀ ਸ਼ਾਮ ਢਲਦਿਆਂ ਢਲਦਿਆਂ ਸੋਲਾਂ ਹਜ਼ਾਰ ਦੋ ਸੌ ਉਣੰਜਾ ਮੈਗਾਵਾਟ ਤੱਕ ਤੇ ਅੱਪੜ ਗਈ ਤੇ ਅੱਜ ਵੀ ਇਸ ਸਥਿਤੀ ਤੇ ਖੜ੍ਹੀ ਹੈ। ਸੋਲਾਂ ਹਜ਼ਾਰ ਮੈਗਾਵਾਟ ਤੋਂ ਉੱਪਰ ਬਿਜਲੀ ਦੀ ਮੰਗ ਹੈ ਤੇ ਬਕਾਇਦਾ ਤੌਰ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਸੋਲਾਂ ਹਜ਼ਾਰ ਨੌ ਸੌ ਮੈਗਾਵਾਟ ਤੱਕ ਇਹਦੀ ਪੂਰਤੀ ਕਰ ਸਕਦੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿਵੇਂ ਖਪਤ ਵਧੀ ਆ। ਵੀਹ ਸੌ ਤੇਈ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਮੰਗ ਸੀ ਉਹ ਸਤਾਨਵੇਂ ਸੌ ਨੱਬੇ ਸੀ, ਵੀਹ ਸੌ ਚੌਵੀ 'ਚ ਵੱਧ ਕੇ ਗਿਆਰਾਂ ਹਜ਼ਾਰ ਪੰਜ ਸੌ ਨੌ ਹੋ ਗਈ ਤੇ ਹੁਣ ਵੀਹ ਸੌ ਪੱਚੀ ਸਿੱਧੀ ਸੋਲਾਂ ਹਜ਼ਾਰ ਮੈਗਾਵਾਟ ਤੇ ਗਈ ਹੈ। ਸੋ ਕਿੰਨੀ ਤੇਜ਼ੀ ਨਾਲ ਇਹ ਏਸੀ ਦਾ ਕਾਰਨ, ਖਪਤ ਦੀ ਲੋੜ, ਝੋਨੇ ਦੇ ਦਿਨ, ਗਰਮੀ ਦੀ ਤਪਸ, ਇਹ ਸਾਰੇ ਕਾਰਨ ਨੇ ਕਿ ਬਿਜਲੀ ਦੀ ਲਾਗਤ ਜਾਂ ਖਪਤ ਲਗਾਤਾਰ ਵੱਧ ਰਹੀ ਹੈ। ਸੋ ਜੇ ਮੈਂ ਗੱਲ ਕਰਾਂ ਬਠਿੰਡਾ ਸੰਤਾਲੀ ਪੁਆਇੰਟ ਛੇ ਡਿਗਰੀ, ਲੁਧਿਆਣਾ ਪੰਤਾਲੀ ਪੁਆਇੰਟ ਪੰਜ ਡਿਗਰੀ, ਅੰਮ੍ਰਿਤਸਰ ਚੁਤਾਲੀ ਪੁਆਇੰਟ ਅੱਠ ਡਿਗਰੀ, ਪਟਿਆਲਾ ਚੁਤਾਲੀ ਪੁਆਇੰਟ ਪੰਜ ਡਿਗਰੀ, ਫਰੀਦਕੋਟ ਚੁਤਾਲੀ ਪੁਆਇੰਟ ਚਾਰ ਡਿਗਰੀ, ਗੁਰਦਾਸਪੁਰ ਚੁਤਾਲੀ ਪੁਆਇੰਟ ਚੁਤਾਲੀ ਡਿਗਰੀ, ਚੰਡੀਗੜ੍ਹ ਚੁਤਾਲੀ ਡਿਗਰੀ। ਸੋ ਇੱਥੇ ਤੱਕ ਚੁਤਾਲੀ ਡਿਗਰੀ ਤਾਪਮਾਨ ਹੈਗੇ ਨੇ ਹੈ। ਮੋਹਾਲੀ 'ਚ ਵੀ ਚੁਤਾਲੀ ਡਿਗਰੀ ਤੇ ਉਹ ਤੋਂ ਬਿਨਾਂ ਫਿਰ ਪਠਾਨਕੋਟ ਹੈ ਤਰਤਾਲੀ ਪੁਆਇੰਟ ਦੋ ਹੈ, ਫਾਜ਼ਿਲਕਾ ਤਰਤਾਲੀ ਪੁਆਇੰਟ ਚਾਰ ਹੈ, ਫਿਰੋਜ਼ਪੁਰ ਹੈ ਤਰਤਾਲੀ ਪੁਆਇੰਟ ਪੰਜ ਹੈ, ਜਲੰਧਰ ਵੀ ਤਰਤਾਲੀ ਡਿਗਰੀ ਤੇ ਹੈ। ਸੋ ਕੁੱਲ ਮਿਲਾ ਕੇ ਪੰਜਾਬ ਦੀ ਐਵਰੇਜ ਤਰਤਾਲੀ ਤੋਂ ਚੁਤਾਲੀ ਡਿਗਰੀ ਚੱਲ ਰਹੀ ਹੈ। ਪਰ ਬਠਿੰਡਾ ਬਠਿੰਡਾ ਸਾਰੇ ਰਿਕਾਰਡ ਤੋੜ ਗਿਆ ਜੀ, ਦੇਸ਼ ਦਾ ਸਭ ਤੋਂ ਗਰਮ ਸ਼ਹਿਰ ਬਣ ਕੇ ਨਿਬੜਿਆ, ਜਿੱਥੇ ਸੰਤਾਲੀ ਡਿਗਰੀ ਦੇ ਪਾਰ ਤਾਪਮਾਨ ਹੈ। ਚਲੋ ਗੱਲ ਆਪਾਂ ਬਿਜਲੀ ਦੀ ਕਰ ਰਹੇ ਸੀ ਕਿ ਗਰਮੀ ਦੇ ਕਰਕੇ ਬਿਜਲੀ ਦੀ ਖਪਤ ਵੀ ਵੱਧ ਰਹੀ ਆ, ਤੇ ਠੀਕ ਹੈ, ਜੇ ਤੁਹਾਡਾ ਹਰ ਮਹੀਨੇ ਤਿੰਨ ਸੌ ਯੂਨਿਟ ਫੁਕੂਗਾ, ਦੋ ਮਹੀਨੇ ਛੇ ਸੌ ਯੂਨਿਟ ਹੋਣਗੇ, ਫਿਰ ਤੁਹਾਡਾ ਬਿੱਲ ਤਾਂ ਨਹੀਂ ਆਉਣਾ। ਪਰ ਜੇ ਤੁਹਾਡਾ ਬਿੱਲ ਨਹੀਂ ਆਉਣਾ ਤਾਂ ਜਿਹੜੇ ਚੰਡੀਗੜ੍ਹ 'ਚ ਰਹਿੰਦੇ ਨੇ ਉਹਨਾਂ ਦਾ ਬਿੱਲ ਤਾਂ ਆਉਣਾ। ਇੱਥੇ ਬਿਜਲੀ ਮਾਫ ਨਹੀਂ ਹੈ ਤੇ ਉਹ ਬਿੱਲ ਤਾਰਨਾ ਪੈਂਦਾ। ਪਰ ਪੰਜਾਬ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਜਾਂ ਚੁਣੇ ਹੋਏ ਨੁਮਾਇੰਦਿਆਂ ਤੇ ਨਾਂ ਤੇ ਲਈਆਂ ਹੋਈਆਂ ਕੋਠੀਆਂ 'ਚ ਰਹਿੰਦੇ ਦਿੱਲੀ ਵਾਲੇ ਬਿੱਲ ਨਹੀਂ ਭਰਨੇ। ਬੇਸ਼ੱਕ ਇਹ ਸਰਕਾਰੀ ਖਾਤੇ 'ਚੋਂ ਜਾਣੇ ਆ ਬਿੱਲ ਤੁਹਾਡੇ, ਸਰਕਾਰੀ ਕੋਟੇ 'ਚੋਂ ਜਾਂਦੇ ਆ, ਪਰ ਕੋਟਾ ਤੁਹਾਡਾ ਕਾਹਦਾ ਭਰਾਵਾ, ਪੰਜਾਬ ਵਾਲਿਆਂ ਨੇ ਦੇਣੇ ਆ। ਬਿਲਕੁਲ ਜੀ, ਮੈਂ ਗੱਲ ਕਰ ਰਿਹਾ ਸੈਕਟਰ ਉਨਤਾਲੀ ਦੀ। ਚੰਡੀਗੜ੍ਹ ਦੇ ਵਿੱਚ ਸੈਕਟਰ ਉਨਤਾਲੀ aamadmiparty ਦੇ ਕਹਿੰਦੇ ਕਹਾਉਂਦੇ ਲੀਡਰਾਂ ਦੇ ਨਾਂ ਦੇ ਉੱਤੇ, ਆਕਾਵਾਂ ਦੇ ਨਾਂ ਤੇ ਅਲਾਟ ਹੋਈਆਂ ਕੋਠੀਆਂ। ਇਹਨਾਂ ਚੋਂ ਇੱਕ ਕੋਠੀ ਉਹ ਵੀ ਤੁਹਾਡੇ ਧਿਆਨ 'ਚ ਹੋਣੀ ਜਿਸ ਕੋਠੀ 'ਚ ਹਰਿਆਣੇ ਵਾਲੇ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਕਹਿ ਗਏ ਸੀ ਕਿ ਪੰਜਾਬ ਤੋਂ ਤਾਂ ਅਸੀਂ ਪਾਣੀ ਲੈ ਲਾਂਗੇ, ਕਰ ਲੈਣ ਜੋ ਕਰਨਾ ਹੈ। ਉਹ ਕੋਠੀ ਵੀ ਪੰਜਾਬ ਦੇ ਪੀ ਡਬਲਿਊ ਡੀ ਦੇ ਡਿਪਾਰਟਮੈਂਟ ਦੇ ਅਧੀਨ ਆਉਂਦੀ ਆ। ਤੇ ਕੁਝ ਅਜਿਹੀਆਂ ਕੋਠੀਆਂ ਕਿਸੇ ਸਤਿੰਦਰ ਜੈਨ ਰਹਿ ਰਹੇ ਨੇ ਜੀ, ਐ ਕਿਸੇ ਐਮ ਐਲ ਏ ਦੇ ਨਾਂ ਤੇ ਅਲਾਟ ਹੈ ਜੀ, ਹੈ ਨਾ, ਕੋਈ ਦਿੱਲੀ ਵਾਲੇ ਫਿੱਲੇ ਰਹਿੰਦੇ ਨੇ ਜੀ, ਰਾਘਵ ਚੱਢਾ ਦੇ ਬੰਦੇ ਰਹਿ ਰਹੇ ਨੇ ਜੀ, ਹੈ ਨਾ, ਪਹਿਲਾਂ ਉਹਨਾਂ ਨੇ ਕਬਜ਼ਾ ਲਈਆਂ ਸੀ, ਹੁਣ ਹੋ ਸਕਦਾ ਮਨੀਸ਼ ਸਿਸੋਦੀਆ ਦੇ ਬੰਦਿਆਂ ਨੇ ਕਬਜ਼ਾ ਲਈਆਂ ਹੋਣ। ਮੈਂ ਉਹਨਾਂ ਕੋਠੀਆਂ ਦੀ ਗੱਲ ਕਰ ਰਿਹਾ, ਮੈਂ ਨੰਬਰ ਵੀ ਦੱਸ ਦਿੰਦਾ। ਸੈਕਟਰ ਉਨਤਾਲੀ ਦੀ ਕੋਠੀ ਨੰਬਰ ਜ਼ੀਰੋ ਨੌ ਸੌ ਬਾਈ, ਜ਼ੀਰੋ ਨੌ ਸੌ ਤੇਈ, ਜ਼ੀਰੋ ਨੌ ਸੌ ਛੱਬੀ ਤੇ ਜ਼ੀਰੋ ਨੌ ਸੌ ਚੌਂਹਠ, ਇਹ ਉਹ ਕੋਠੀਆਂ ਨੇ ਜਿਨ੍ਹਾਂ ਦਾ ਬਿੱਲ ਇੱਕ ਇੱਕ ਲੱਖ, ਡੇਢ ਡੇਢ ਲੱਖ ਤੋਂ ਪਾਰ ਹੈ। ਡੇਢ ਲੱਖ ਤੋਂ ਪਾਰ ਵਾਲੇ ਇਹਨਾਂ ਬਿੱਲਾਂ ਨੂੰ ਜਦੋਂ ਪਿਛਲੇ ਕਈ ਮਹੀਨਿਆਂ ਤੋਂ ਭਰਿਆ ਨਹੀਂ ਜਾ ਰਿਹਾ, ਤੇ ਅੱਜ ਚੰਡੀਗੜ੍ਹ ਦਾ ਬਿਜਲੀ ਵਿਭਾਗ ਇਹਨਾਂ ਦੇ ਮੀਟਰ ਕੱਟਣ ਆ ਗਿਆ। ਹੱਥਾਂ ਪੈਰਾਂ ਦੀ ਪੈ ਗਈ ਜਨਾਬ, ਕੋਈ ਕੁੰਡੀ ਨਾ ਖੋਲੇ, ਕੋਈ ਫੋਨ ਮਿਲਾਵੇ, ਕੋਈ ਉੱਪਰ ਤਾਰਾਂ ਖੜਕਾਵੇ, ਸਾਹਿਬ ਨੂੰ ਮਿਲਾਵੇ, ਕੋਈ ਇੰਚਾਰਜ ਨੂੰ ਮਿਲਾਵੇ, ਕੋਈ ਕਿਸੇ ਨੂੰ ਮਿਲਾਵੇ, ਕੋਈ ਟਾਲਣ ਦੀ ਕੋਸ਼ਿਸ਼ ਕਰੇ, ਕੋਈ ਕਿਸੇ ਤੋਂ ਫੋਨ ਕਰਾਵੇ, ਬਹੁਤ ਕੁਝ ਹੋਇਆ।
ਕੋਠੀ ਨੰਬਰ ਜ਼ੀਰੋ ਨੌ ਸੌ ਬਾਈ ਤੇ ਜ਼ੀਰੋ ਨੌ ਸੌ ਤੇਈ, ਕਿਸੇ ਸਮੇਂ ਇੱਥੇ ਰਾਘਵ ਚੱਢਾ ਦੇ ਨੇੜਲੇ ਕੋਈ ਕਹਿੰਦਾ ਜੀ ਨਵਲ ਅਗਰਵਾਲ ਰਹਿੰਦਾ ਸੀ, ਕਦੇ ਆ ਰਹਿੰਦਾ ਸੀ, ਹੁਣ ਕੌਣ ਰਹਿੰਦਾ ਕੌਣ ਨਹੀਂ ਕੋਈ ਦੱਸ ਕੇ ਰਾਜੀ ਨਹੀਂ, ਪਰ ਕਬਜ਼ੇ ਨੇ ਬਈ ਅਗਲਿਆਂ ਦੇ। ਕੋਠੀਆਂ ਪੰਜਾਬ ਦੀਆਂ, ਪੰਜਾਬ ਦੇ ਚੁਣੇ ਹੋਏ ਨੁਮਾਇੰਦਿਆਂ ਲਈ, ਤੇ ਪਰ ਮੰਜੇ ਡਾਹ ਕੇ ਦਿੱਲੀ ਵਾਲੇ ਬੈਠੇ ਨੇ, ਤਨਖਾਹ ਵੀ ਲੈ ਰਹੇ ਨੇ, ਭੱਤੇ ਵੀ ਲੈ ਰਹੇ ਨੇ, ਤੇ ਤੁਹਾਡੇ ਖਜ਼ਾਨੇ ਤੇ ਜਿਹੜੇ ਪੰਜਾਬ ਵਾਲੇ ਸੋਚਦੇ ਆ ਕਿ ਸਾਡਾ ਤਾਂ ਤਿੰਨ ਸੌ ਯੂਨਿਟ ਮਾਫ ਹੈ, ਸਾਡੀ ਥੋੜ੍ਹਾ ਬਿੱਲ ਆਉਂਦਾ, ਇਹਨਾਂ ਦਾ ਬਿੱਲ ਜਿਹੜਾ ਲੱਖ ਲੱਖਾਂ ਚ ਆ ਰਿਹਾ ਤੁਸੀਂ ਭਰ ਰਹੇ ਹੋ। ਤੇ ਹੁਣ ਇਹ ਜਦੋਂ ਭਰ ਨਹੀਂ ਰਹੇ ਤਾਂ ਇਹਨਾਂ ਦੇ ਕਨੈਕਸ਼ਨ ਕੱਟਣ ਦੀ ਹਾਲਤ ਆ ਗਈ। ਕੋਠੀ ਨੰਬਰ ਜ਼ੀਰੋ ਨੌ ਸੌ ਬਾਈ ਦਾ ਬਿੱਲ ਹੈ ਜੀ ਇੱਕ ਲੱਖ ਸੱਠ ਹਜ਼ਾਰ ਪੰਜ ਸੌ ਰੁਪਈਏ ਤੋਂ ਉੱਪਰ ਹੈ, ਹੈ ਨਾ, ਇੱਕ ਲੱਖ ਸੱਠ ਹਜ਼ਾਰ ਪੰਜ ਸੌ ਤੋਂ ਵੱਧ। ਇਸੇ ਤਰ੍ਹਾਂ ਜ਼ੀਰੋ ਨੌ ਸੌ ਤੇਈ ਕੋਠੀ ਦਾ ਬਿੱਲ ਇੱਕ ਲੱਖ ਸਤਾਰਾਂ ਹਜ਼ਾਰ ਸੱਤ ਸੌ ਤੋਂ ਉੱਪਰ ਹੈ। ਕੋਠੀ ਨੰਬਰ ਜ਼ੀਰੋ ਨੌ ਸੌ ਛੱਬੀ ਇੱਕ ਲੱਖ ਸੱਠ ਹਜ਼ਾਰ ਨੌ ਸੌ ਤੋਂ ਉੱਪਰ ਹੈ ਬਿੱਲ, ਤੇ ਕੋਠੀ ਨੰਬਰ ਜ਼ੀਰੋ ਨੌ ਸੌ ਚੌਂਹਠ ਇੱਕ ਲੱਖ ਤੋਂ ਉੱਪਰ ਹੈ, ਇੱਕ ਲੱਖ ਚੌਦਾਂ ਕੁ। ਪਰ ਇਹ ਉਹ ਬਿੱਲ ਹੈ ਜਿਹੜਾ ਸੱਤ ਚਾਰ ਵੀਹ ਸੌ ਪੱਚੀ ਤੱਕ ਦੇ ਹਿਸਾਬ ਨਾਲ ਅਲਾਟ ਹੋਇਆ ਸੀ, ਉਹਦੇ ਹਿਸਾਬ ਨਾਲ ਬਿਜਲੀ ਵਿਭਾਗ ਵਾਲੇ ਕਨੈਕਸ਼ਨ ਕੱਟਣ ਨੂੰ ਫਿਰਦੇ ਆ। ਤੇ ਜੇ ਸੱਤ ਚਾਰ ਤੱਕ ਦਾ ਤਾਂ ਹੁਣ ਤਾਂ ਭਾਈ ਸੱਤ ਛੇ ਵੀ ਲੰਘ ਗਈ, ਦਾ ਮਤਲਬ ਇੱਕ ਬਿੱਲ ਹੋਰ ਇਹ 'ਚ ਐਡ ਹੋ ਗਿਆ ਦੋ ਮਹੀਨੇ ਵਾਲਾ, ਤੇ ਇੱਕ ਸੱਠ ਵਾਲਾ ਇੱਕ ਅੱਸੀ ਪਚਾਸੀ ਦੇ ਨੇੜੇ ਚਲਾ ਗਿਆ ਹੋਣਾ, ਇੱਕ ਸਤਾਰਾਂ ਵਾਲਾ ਹੈ ਨਾ ਇੱਕ ਪੈਂਤੀ ਚਾਲੀ ਦੇ ਨੇੜੇ ਚਲਾ ਗਿਆ ਹੋਣਾ, ਇੱਕ ਸੱਠ ਵਾਲਾ ਇਹ ਵੀ ਇੱਕ ਅੱਸੀ ਪਚਾਸੀ ਨੇੜੇ ਚਲਾ ਗਿਆ ਹੋਣਾ, ਇੱਕ ਲੱਖ ਵਾਲਾ ਇਹ ਵੀ ਸਵਾ ਲੱਖ ਦੇ ਨੇੜੇ ਤੇੜੇ ਪਹੁੰਚ ਗਿਆ ਹੋਣਾ। ਸੋ ਆਹ ਬਿੱਲ ਉਹ ਨੇ ਜਿਹੜੇ ਅਧਿਕਾਰਕ ਤੌਰ ਤੇ ਖੜ੍ਹੇ ਨੇ। ਮੇਰੇ ਕੋਲੋਂ ਅਧਿਕਾਰਤ ਬਿੱਲਾਂ ਦੀ ਕਾਪੀ ਵੀ ਪਈ ਹੈ ਜਿਹਦੇ ਆਧਾਰ ਤੇ ਉਹ ਕੱਟਣ ਗਏ, ਜਿਹਦੇ ਤੇ ਲਿਖਿਆ ਹੋਇਆ not paid, not paid, not paid. ਸੋ ਜੀ ਹੁਣ ਦੇ ਲਿਓ ਹਿਸਾਬ ਕਿਤਾਬ। ਨੌ ਸੌ ਛੱਬੀ 'ਚ ਕਹਿੰਦੇ ਸਤਿੰਦਰ ਜੈਨ ਰਹਿ ਰਹੇ ਨੇ, ਕਬਜ਼ਾ ਉਹਨਾਂ ਦਾ ਹੈ ਨਾ। ਨੌ ਸੌ ਚੌਂਹਠ ਵੀ ਕਹਿੰਦੇ ਜੀ ਕਿ ਡੇਰਾ ਬਸੀ ਵਾਲਿਆਂ ਦੇ ਨਾਂ ਦੇ ਉੱਤੇ, ਉੱਥੇ ਵਾਲਿਆਂ ਦੇ ਨਾਂ ਤੇ ਅਲਾਟ ਹੈ ਤੇ ਕੰਟਰੋਲ ਦਿੱਲੀ ਵਾਲਿਆਂ ਦਾ। ਸੋ ਇਹ ਬਿੱਲ ਪੈਂਡਿੰਗ ਪਏ ਨੇ ਜਨਾਬ। ਹੁਣ ਤੁਸੀਂ ਹਿਸਾਬ ਲਾ ਲਓ ਸਰਕਾਰ ਦਾ ਹਿਸਾਬ ਕਿਤਾਬ ਕਿਹੋ ਜਿਹਾ ਚੱਲ ਰਿਹਾ। ਹਾਂ, ਇਸੇ ਹਿਸਾਬ ਕਿਤਾਬ 'ਚੋਂ ਆਪਾਂ ਕੱਲ੍ਹ ਗੱਲ ਕਰਕੇ ਹਟੇ ਹਾਂ ਕਿ ਜੀ ਮਸਲਾ ਤਾਂ ਇੱਥੇ ਸਥਿਤੀ ਖੜ੍ਹੀ ਹੋ ਗਈ ਕਿ ਬਾਰਾਂ ਜਿਹ 'ਚ ਜਲ ਸਰੋਤ ਵਿਭਾਗ ਵੀ ਹੈ, ਜਿਹ 'ਚ ਖੇਤੀਬਾੜੀ ਵਿਭਾਗ ਵੀ ਹੈ, ਜਿਹ 'ਚ ਪਸ਼ੂ ਪਾਲਣ ਵੀ ਹੈ, ਡੇਅਰੀ ਵਿਕਾਸ ਵੀ ਹੈ, ਜਿਹਦੇ ਵਿੱਚ ਤਕਨੀਕੀ ਸਿੱਖਿਆ ਵੀ ਹੈ, ਸੂਚਨਾ ਤਕਨਾਲੋਜੀ ਵੀ ਹੈ, ਆਮ ਸਿੱਖਿਆ ਵਿਭਾਗ ਵੀ ਹੈ, ਉਹਨਾਂ ਸਾਰਿਆਂ ਤੋਂ ਕਹਿੰਦੇ ਜਿਨ੍ਹਾਂ ਨੇ ਫੰਡ ਵਾਪਸ ਮੰਗਾ ਲਏ ਕਿ ਤੁਰੰਤ ਫੰਡ ਵਾਪਸ ਕਰੋ, ਚਿੱਠੀਆਂ ਕੱਢਤੀਆਂ। ਹੁਣ ਵਿਭਾਗੀ ਤੌਰ ਦੇ ਉੱਤੇ ਤਾਂ ਚਲੋ ਫੰਡ ਇੱਧਰ ਉੱਧਰ ਹੋ ਕੇ ਵਾਪਸ ਆ ਗਏ ਹੋਣੇ, ਪਰ ਇਸ ਚੱਕਰ ਦੇ ਵਿੱਚ ਕਹਿੰਦੇ ਜੀ ਪ੍ਰਾਈਵੇਟ ਬੈਂਕ ਹੈ ਇੱਕ ਐਚ ਡੀ ਐਫ ਸੀ, ਉਹ ਰਗੜਿਆ ਗਿਆ।
ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਕਿ H D F C bank ਨਾਲ ਹੁਣ ਕੋਈ ਕੰਮ ਕਾਰ ਨਹੀਂ ਸਰਕਾਰੀ ਤੌਰ ਤੇ ਕੀਤਾ ਜਾਊਗਾ, ਇਹਨੂੰ ਡੀ ਪੈਨਲ ਕਰਦੇ ਹਾਂ, ਮਤਲਬ ਆਪਣੀ ਪੈਨਲ ਸੂਚੀ ਚੋਂ ਬਾਹਰ ਕਰਦੇ ਹਾਂ। ਬਕਾਇਦਾ ਤੌਰ ਤੇ ਵਿੱਤੀ ਵਿਭਾਗ ਵੱਲੋਂ ਸਮੁੱਚੇ ਆਪਣੇ ਵਿਭਾਗਾਂ ਨੂੰ, ਅਦਾਰਿਆਂ ਨੂੰ, ਡਾਇਰੈਕਟਰਾਂ ਨੂੰ, ਚੇਅਰਮੈਨਾਂ ਨੂੰ, ਪੰਚਾਇਤਾਂ ਨੂੰ, ਡਿਵੈਲਪਮੈਂਟ ਹੈ ਨਾ ਅਫਸਰਾਂ ਨੂੰ, ਬੋਰਡਾਂ ਨੂੰ, ਕਾਰਪੋਰੇਸ਼ਨਾਂ ਨੂੰ, ਸਾਰਿਆਂ ਨੂੰ ਚਿੱਠੀਆਂ ਲਿਖਤੀਆਂ ਕਿ ਬਈ ਕੋਈ ਵੀ ਸਰਕਾਰੀ ਕੰਮਕਾਜ ਦੇ ਲਈ H D F C bank ਨਾਲ ਕੰਮ ਨਾ ਕੀਤਾ ਜਾਵੇ, ਇਹ ਅਸੀਂ ਡੀ ਪੈਨਲ ਕਰਦੇ ਹਾਂ। ਕਿਉਂ ਕਰਦੇ ਹਾਂ ਜੀ? ਕਿਉਂਕਿ ਜੀ ਜਿਹੜੇ ਪੈਸੇ ਬਾਰਾਂ ਵਿਭਾਗਾਂ ਦੇ ਹਵਾਲੇ ਨਾਲ ਇਹਨਾਂ ਰਾਹੀਂ ਵਾਪਸ ਆਏ, ਉਹ ਸਮੇਂ ਸਿਰ ਸਰਕਾਰੀ ਖਜ਼ਾਨੇ 'ਚ ਇਹਨਾਂ ਨੇ ਉਪਲਬਧ ਨਹੀਂ ਕਰਾਏ, ਤਬਦੀਲ ਨਹੀਂ ਕੀਤੇ, ਟਰਾਂਸਫਰ ਨਹੀਂ ਕੀਤੇ। ਮਤਲਬ ਕਿੰਨੀ ਹਾਲਤ ਪਤਲੀ ਹੋਣੀ ਸਰਕਾਰ ਦੀ, ਹਾਲਤ ਕਿਹੋ ਜਿਹੀ ਸਥਿਤੀ ਹੋਣੀ ਕਿ ਜਿਹੜੇ ਕਹਿੰਦੇ ਆ ਪਾਣੀਆਂ ਦੇ ਰਾਖਿਆਂ ਉਹ ਜਲ ਸਰੋਤ ਤੋਂ ਵਾਪਸ ਮੰਗਾ ਰਿਹਾ, ਜਿਹੜੇ ਕਹਿੰਦੇ ਪੰਜਾਬ ਖੇਤੀ ਪ੍ਰਧਾਨ ਸੂਬਾ ਸਾਨੂੰ ਪਤਾ ਖੇਤੀ ਉਸ ਵਿਭਾਗ ਤੋਂ ਵਾਪਸ ਬੁਲਾ ਰਿਹਾ, ਸਿੱਖਿਆ ਕ੍ਰਾਂਤੀ ਸਿੱਖਿਆ ਤੋਂ ਵੀ ਵਾਪਸ ਬੁਲਾ ਰਹੇ ਆ, ਸਹਾਇਕ ਧੰਦੇ ਉਹਨਾਂ ਤੋਂ ਵੀ ਵਾਪਸ ਬੁਲਾ ਲਓ ਜੀ, ਟੈਕਨੋਲੋਜੀ ਵੀ, ਸਿੱਖਿਆ ਟੈਕਨੋਲੋਜੀ, ਸਾਰਾ ਕੁਝ। ਉਹਨਾਂ ਬਾਰਾਂ ਵਿਭਾਗਾਂ ਤੋਂ ਫੰਡ ਵਾਪਸ ਮੰਗਾਏ ਤੇ ਜੇ ਇੱਕ ਦਿਨ ਦੇ ਦਰਮਿਆਨ ਹੀ ਆਉਣ ਜਾਣ 'ਚ ਕੋਈ ਦੇਰੀ ਹੋ ਰਹੀ ਆ ਤਾਂ ਕਹਿੰਦੇ ਬੈਂਕ ਨੂੰ, ਬਾਕੀ ਬੈਂਕ ਦੀ ਸੂਚੀ ਭੇਜੀ ਆ ਕਿ ਆਹ ਸਾਰੇ ਬੈਂਕ ਮਾਨਤਾ ਪ੍ਰਾਪਤ ਨੇ, ਬਸ ਇਹਨੂੰ ਡੀ ਪੈਨਲ ਕਰਨਾ ਆਪਾਂ, ਇਹਦੇ ਨਾਲ ਆਪਾਂ ਹੁਣ ਕੰਮ ਨਹੀਂ ਕਰਨਾ। ਸੋ ਇਹ ਵੀ ਪਹਿਲੂ ਗੰਭੀਰ ਆ ਬਈ, ਇੱਕ ਪਾਸੇ ਤੁਸੀਂ ਆਪ ਬਿੱਲ ਨਹੀਂ ਭਰਦੇ ਲੱਖਾਂ ਲੱਖਾਂ ਰੁਪਏ ਦੇ, ਉੱਥੇ ਮਹੀਨਿਆਂ ਬੱਧੀ ਚੱਲੀ ਜਾਵੇ ਪੈਂਡਿੰਗ ਕੋਈ ਚੱਕਰ ਨਹੀਂ, ਇੱਥੇ ਘੜੀ ਪਲ ਦੀ ਦੇਰ ਹੋ ਗਈ ਤੁਹਾਡੇ ਖਾਤੇ 'ਚ ਨਹੀਂ ਆਏ ਤੇ ਤੁਸੀਂ ਕਹਿੰਦੇ ਸੀ ਡੀ ਪੈਨਲ। ਮਤਲਬ ਵਰਤਾਰਾ ਦੇਖੋ ਕਿਹੋ ਜਿਹਾ। ਚਲੋ ਇਸ ਵਰਤਾਰੇ ਦੇ ਦਰਮਿਆਨ suniljakhar ਹੋਰਾਂ ਦਾ ਬਿਆਨ ਖੂਬ ਚਰਚਾ 'ਚ ਹੈ। ਪਹਿਲਾਂ ਤਾਂ ਉਦਣ ਵਾਲਾ ਬਿਆਨ ਉਹਨਾਂ ਦਾ ਚਰਚਾ ਸੀ ਜਿੱਦਣ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੀ ਅੰਤਿਮ ਅਰਦਾਸ ਮੌਕੇ, ਫਿਰ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਜਿਹੜਾ ਕਿਹਾ ਵੀ ਕਿਆ ਡੋਪ ਟੈਸਟ ਡੋਪ ਟੈਸਟ ਨਾ ਖੇਲੋ, ਆਪਾਂ ਇੱਕ ਦਿਨ ਗੱਲ ਕਰਕੇ ਹਟੇ ਹਾਂ ਇਹ ਹਰਪਾਲ ਚੀਮਾ ਤੇ rajawarring ਚ ਡੋਪ ਟੈਸਟ ਨੂੰ ਲੈ ਕੇ ਜੰਗ ਛਿੜੀ ਆ, ਉਸ ਦੇ ਉਲਟ ਜਾ ਕੇ ਮਤਲਬ ਇੱਕ ਤਰ੍ਹਾਂ ਨਾਲ ਇਸ ਸਥਿਤੀ 'ਚ ਕਿ ਵੀ ਇਹ ਤਾਂ ਡੋਪ ਟੈਸਟ ਦੀ ਲੋੜ ਨਹੀਂ ਜਾਖੜ ਹੋਰੀ ਕਹਿੰਦੇ, ਲੋੜ ਤਾਂ ਇੱਥੇ ਕਹਿੰਦੇ ਆਮਦਨ ਜਾਂਚ ਦੀ ਆ, ਡੋਪ ਟੈਸਟ ਨਾ ਕਰਾਓ, ਆਮਦਨ ਟੈਸਟ ਕਰਾਓ। ਉਹ ਕਹਿੰਦੇ ਮਨੀ ਟ੍ਰਾਇਲ ਦੀ ਜਾਂਚ ਹੈ ਕਿ ਜੇ ਟ੍ਰਾਇਲ ਹੋਵੇ ਤੁਹਾਡਾ ਤਾਂ ਆਮਦਨ ਦਾ ਹੋਵੇ। ਕਾਰਨ ਕੀ ਕਹਿ ਰਹੇ ਨੇ? ਉਹਨਾਂ ਨੇ ਕਾਫੀ ਤੱਥ ਰੱਖੇ ਨੇ। ਬੇਸ਼ੱਕ ਉਹ ਇਸ ਸਮੇਂ bjp ਦੇ ਪੰਜਾਬ ਪਾਰਟੀ ਦੇ ਪ੍ਰਧਾਨ ਨੇ ਤੇ ਉਹ ਇਹਦੇ ਵਿੱਚੋਂ ਆਪਣੀ ਰਾਜਨੀਤੀ ਤਾਂ ਦੇਖਣਗੇ ਹੀ ਦੇਖਣਗੇ। bjp ਪੰਜਾਬ 'ਚ ਪੈਰ ਲਾਉਣ ਨੂੰ ਫਿਰਦੀ ਆ, ਕਿਸ ਤਰ੍ਹਾਂ ਵੋਟ ਹਥਿਆਉਣ ਨੂੰ ਫਿਰਦੀ ਆ, ਤੇ suniljakhar ਸੀਐਮ ਦਾ ਚਿਹਰਾ ਬਣਨ ਲਈ ਵੀ ਕਾਹਲੇ ਨੇ ਹੁਣ। ਪਰ ਜਿਹੜੇ ਉਹਨਾਂ ਨੇ ਮੁੱਦੇ ਖੜ੍ਹੇ ਕੀਤੇ ਨੇ, ਜੇ ਉਹ ਮੁੱਦੇ ਗਲਤ ਨੇ ਜੀ ਉਹ ਸਰਕਾਰ ਦੇ ਉੱਤੇ, ਸਰਕਾਰ ਦੇ ਨੁਮਾਇੰਦਿਆਂ ਦੇ ਉੱਤੇ, ਚੁਣੇ ਹੋਏ ਐਮਐਲਏਆਂ ਦੇ ਉੱਤੇ, ਮੰਤਰੀਆਂ ਸੰਤਰੀਆਂ ਦੇ ਉੱਤੇ ਉਹਨਾਂ ਦੇ ਦੋਸ਼ ਗਲਤ ਨੇ ਤਾਂ ਵੀ ਸਰਕਾਰ ਉਹਨਾਂ ਤੇ ਐਫ ਆਈ ਆਰ ਕਿਉਂ ਨਹੀਂ ਕਰਦੀ, ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੀ, ਉਹਨਾਂ ਨੂੰ ਕਾਨੂੰਨੀ ਨੋਟਿਸ ਕਿਉਂ ਨਹੀਂ ਭੇਜਦੀ, ਜਵਾਬ ਕਿਉਂ ਨਹੀਂ ਦਿੰਦੀ ਉਹਨਾਂ ਦੇ ਸਵਾਲਾਂ ਦਾ? ਬਿਲਕੁਲ suniljakhar ਕਹਿੰਦੇ ਜੀ ਸਮੁੱਚੇ ਜਿੰਨੇ ਮੰਤਰੀ ਸੰਤਰੀ ਨੇ, ਜਿੰਨੇ ਇਹਨਾਂ ਦੇ ਅਹੁਦੇਦਾਰ ਨੇ, ਜਿੰਨੀਆਂ ਪਾਰਟੀਆਂ ਦੇ ਪ੍ਰਧਾਨ ਨੇ, ਉਹਨਾਂ ਸਾਰਿਆਂ ਦਾ ਡੋਪ ਟੈਸਟ ਕਰਾਓ, ਪਰ ਕਹਿੰਦੇ ਨਾਲ ਆਮਦਨ ਟੈਸਟ ਕਰਾਓ। ਉਹਨਾਂ ਨੇ ਮੁੱਦਾ ਖੜਾ ਕੀਤਾ ਆਮਦਨ ਟੈਸਟ ਦਾ। ਕਾਰਨ ਉਹ ਕਹਿੰਦੇ ਸੀਐਮ ਤੇ ਵਿੱਤ ਮੰਤਰੀ ਨੂੰ ਮੈਂ ਚੈਲੰਜ ਕਰਦਾ ਕਿ ਤੁਸੀਂ ਆਪਣੇ ਸਾਰੇ ਪ੍ਰਧਾਨਾਂ ਦੇ, ਆਗੂਆਂ ਦੇ, ਐਮਐਲਏਆਂ ਦੇ ਮਨੀ ਟ੍ਰਾਇਲ ਕਰਾਓ, ਆਮਦਨ ਦੀ ਜਾਂਚ ਕਰਾ ਲਓ। ਕਹਿੰਦੇ ਇਹਦਾ ਜ਼ਿੰਮਾ ਈਡੀ, ਵੈਸੇ ਉਹ ਈਡੀ ਨੂੰ ਕਹਿ ਰਹੇ ਨੇ, ਈਡੀ ਸਭ ਨੂੰ ਪਤਾ ਕਿ ਕਿਹਨਾਂ ਦੇ ਹੱਥਾਂ 'ਚ ਖੇਡਦੀ ਆ, ਪਰ ਉਹ ਕਹਿੰਦੇ ਈਡੀ ਤੋਂ ਜਾਂਚ ਕਰਾਓ। ਕਹਿੰਦੇ ਨਸ਼ਾ ਕਰਨ ਵਾਲਿਆਂ ਨੂੰ ਤਾਂ ਫੜ ਲੈਂਦੇ ਹੋ ਤੁਸੀਂ, ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਫੜਦੇ। ਕਹਿੰਦੇ ਇਸ ਲਈ ਨਹੀਂ ਫੜਦੇ ਕਿਉਂਕਿ ਉੱਥੋਂ ਤੁਹਾਨੂੰ ਫੰਡ ਆਉਂਦਾ। ਇਹ ਸਿੱਧਾ ਦੋਸ਼ ਹੈ ਸੱਤਾਧਾਰੀ ਧਿਰ ਤੇ ਇੱਕ ਦੂਜੀ ਪਾਰਟੀ ਦਾ ਪ੍ਰਧਾਨ ਲਾ ਰਿਹਾ। suniljakhar ਕਹਿੰਦੇ ਇਲੈਕਸ਼ਨ ਵਿੱਚ ਨਸ਼ਾ ਵੇਚਣ ਵਾਲਿਆਂ ਤੋਂ ਅਸੀਂ ਚੰਦਾ ਨਹੀਂ ਲਿਆ, ਤੇ ਤੁਸੀਂ ਫੜਦੇ ਕਿਉਂ ਨਹੀਂ? ਕਹਿੰਦੇ ਇਹਦਾ ਜਵਾਬ ਦਿਓ। ਇਹਦੀ ਇਹੀ ਨਹੀਂ ਰੁਕੇ ਉੱਥੇ, ਉਹ ਕਹਿੰਦੇ ਕਿ ਬਈ ਇਹ ਵੀ ਜਵਾਬ ਦਿਓ ਕਿ ਤੁਹਾਡੇ ਕੋਲੇ ਢਾਈ ਤਿੰਨ ਸਾਲਾਂ 'ਚ ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਕਿੱਥੋਂ ਆ ਗਈਆਂ, ਵੱਡੇ ਵੱਡੇ ਕੰਮ ਕਿੱਥੋਂ ਆ ਗਏ, ਆਮਦਨ ਦੇ ਸਰੋਤ ਕਿਵੇਂ ਬਣ ਗਏ। ਉਹ ਕਹਿੰਦੇ ਉਹਨਾਂ ਨੇ ਸਵਾਲ ਖੜਾ ਕੀਤਾ ਕਿ ਲੀਡਰਾਂ ਕੋਲ, ਐਮਐਲਏਆਂ ਕੋਲ ਜੇ ਜਾਂਚ ਕਰਾਈ ਜਾਵੇ ਆਮਦਨ ਦੇ ਸਰੋਤਾਂ ਦੀ ਤਾਂ ਪਤਾ ਲੱਗ ਜੂਗਾ ਕਿ ਪੈਸਾ ਕਿੱਥੋਂ ਆ ਰਿਹਾ। ਕਹਿੰਦੇ ਪੰਜ ਤੋਂ ਦਸ ਸਾਲਾਂ ਦੇ ਪਿਛਲੇ ਸਾਰੇ ਕੰਮ ਕਰਦੀ ਇਹਨਾਂ ਦੀ ਜਾਂਚ ਕਰਾ ਲਓ ਤੇ ਸੱਤਾ ਚ ਆਉਣ ਤੋਂ ਬਾਅਦ ਪੈਸੇ ਦਾ ਅਚਾਨਕ ਕਿਵੇਂ ਸਰਕਲ ਵਧਿਆ ਉਹਦੀ ਜਾਂਚ ਕਰਾ ਲਓ। ਵੀ ਜੇ ਤਨਖਾਹ ਭੱਤਿਆਂ ਤੇ ਗੁਜ਼ਾਰਾ ਫਿਰ ਤਾਂ ਗੁਜ਼ਾਰਾ ਹੋਊਗਾ, ਜੇ ਖੇਲ ਆ ਫਿਰ ਖੇਡੂਗਾ। ਉਹ ਕਹਿੰਦੇ ਕਿ ਇਹਨਾਂ ਦੀ ਕੋਈ ਲਾਟਰੀ ਖੁੱਲੀ ਆ? ਜਦੋਂ ਕਿ ਕਹਿੰਦੇ ਕਿ ਕੈਪਟਨ ਅਮਰਿੰਦਰ ਨੂੰ ਇਹ ਸਵਾਲ ਕਰਦੇ ਨੇ, ਕੈਪਟਨ ਅਮਰਿੰਦਰ ਦਾ ਫਾਰਮ ਹਾਊਸ ਤਾਂ ਚਾਰ ਏਕੜ 'ਚ ਬਣਿਆ, ਇਹਨਾਂ ਦੇ ਫਾਰਮ ਹਾਊਸ ਕਹਿੰਦੇ ਅੱਠ ਤੋਂ ਦਸ ਦਸ ਏਕੜ 'ਚ ਬਣ ਰਹੇ ਨੇ। ਹੋਰ ਛੱਡੋ, ਉਹ ਕਹਿੰਦੇ ਇਹਨਾਂ ਨੇ ਆਪਣੀਆਂ ਜਨਾਨੀਆਂ ਦੇ ਨਾਂ ਤੇ, ਆਪਣੇ ਜਵਾਕਾਂ ਦੇ ਨਾਮ ਤੇ, ਆਪਣੇ ਨਾਮਾਂ ਦੇ ਉੱਤੇ ਪ੍ਰਾਪਰਟੀਆਂ ਲਈਆਂ ਨੇ, ਜਿਹੜੇ ਕੱਲ ਤੱਕ ਪਿੰਡ 'ਚ ਕੋਠਾ ਪਾਉਣ ਜੋਗੇ ਨਹੀਂ ਸੀ, ਕਹਿੰਦੇ ਹੁਣ ਗੋਆ 'ਚ ਪ੍ਰਾਪਰਟੀਆਂ ਲੈ ਰਹੇ ਨੇ। ਚਲੋ ਜਾਖੜ ਸਾਹਿਬ ਤਾਂ ਗੋਆ ਤੱਕ ਜਾ ਕੇ ਰੁਕ ਗਏ, ਪੰਜਾਬ ਦੇ ਲੋਕ ਤਾਂ ਆਸਟ੍ਰੇਲੀਆ ਤੱਕ ਦੀਆਂ ਗੱਲਾਂ ਕਰਦੇ ਨੇ ਬਾਈ ਕਿ ਇਹਨਾਂ ਦਾ ਕਾਰੋਬਾਰ ਤਾਂ ਆਸਟ੍ਰੇਲੀਆ ਤੱਕ ਚਲਾ ਗਿਆ, ਇਹ ਤਾਂ ਜੇ ਸਰਕਾਰ ਨਾ ਆਈ ਤਾਂ ਆਸਟ੍ਰੇਲੀਆ ਨੂੰ ਭੱਜਣਗੇ, ਇੱਥੋਂ ਤੱਕ ਗੱਲਾਂ ਹੋ ਰਹੀਆਂ ਨੇ। ਉਹ ਕਹਿੰਦੇ ਕਿ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਵੀਹ ਸੌ ਬਾਈ 'ਚ ਸਰਕਾਰ ਬਣੀ ਸੀ ਤਦ ਪੈਂਤੀ ਲੱਖ ਸ਼ਰਾਬ ਦੀਆਂ, ਅੰਗਰੇਜ਼ੀ ਸ਼ਰਾਬ ਦੀਆਂ ਪੇਟੀਆਂ ਵਿਕਦੀਆਂ ਸੀ ਤੇ ਹੁਣ ਇੱਕ ਕਰੋੜ ਸ਼ਰਾਬ ਦੀ ਪੇਟੀ ਵਿਕ ਰਹੀ ਆ। ਇਕਾਨਵੇਂ ਲੱਖ ਹਰ ਮਹੀਨੇ ਮੁਫਤ ਵਾਲੀ ਨਸ਼ਾ ਛੱਡਣ ਵਾਲੇ ਨਾਂ ਤੇ ਗੋਲੀ ਵਿਕ ਜਾਂਦੀ ਆ। ਸੋ ਉਹਦਾ ਧੰਦਾ ਵੱਖਰਾ ਚੱਲਦਾ ਕਹਿੰਦੇ। ਸੋ ਦਿੱਲੀ ਵਾਲਾ ਕਹਿੰਦੇ ਸਾਰਾ ਕਚਰਾ ਇੱਥੇ ਲਿਆ ਕੇ ਰੱਖ ਲਿਆ ਤੇ ਉਹ ਪੰਜਾਬ ਲੁੱਟਣ ਤੇ ਲੱਗਿਆ। ਸੋ ਉਹਨਾਂ ਨੇ ਸਵਾਲ ਲੋਕਾਂ ਦੀ ਰਗ ਨੂੰ ਫੜਦਿਆਂ ਹੋਇਆਂ ਖੜੇ ਕੀਤੇ ਨੇ ਤੇ ਇਹਦੇ ਰਾਹੀਂ ਉਹ ਆਪਣੀ ਪਾਰਟੀ ਦੀ ਪੈਂਠ ਜਮਾਉਣ ਨੂੰ ਫਿਰਦੇ ਨੇ। ਪਰ ਜਿਹੜੇ ਸਵਾਲ ਨੇ ਉਹ ਸਰਕਾਰ ਲਈ ਨੇ, ਉਹ ਸੱਤਾ ਦੀ ਧਿਰ ਲਈ ਨੇ, ਉਹ ਸਮੁੱਚੇ ਸਿਸਟਮ ਲਈ ਨੇ, ਰਾਜਨੀਤਿਕ ਧਿਰਾਵਾਂ ਲਈ ਨੇ। ਤੇ ਜਨਾਬ ਜਵਾਬ ਦਿਓ ਜਾਂ ਕਾਰਵਾਈ ਕਰੋ ਜਾਂ ਫਿਰ ਆਮਦਨ ਜਾਂਚ ਕਰਵਾ ਲਓ ਆਪਣੀ। ਕੀ ਕਰੋਨਾ ਕਾਰਨ ਭਾਰਤ ਦੇ ਵਿੱਚ ਮੁੜ ਕੇ ਕੋਈ ਪਾਬੰਦੀਆਂ ਲੱਗ ਸਕਦੀਆਂ? ਕੀ ਕਰੋਨਾ ਪਰਤ ਕੇ ਆ ਗਿਆ? ਕੀ ਇਹ ਵਾਇਰਸ ਮੁੜ ਕੇ ਇੰਨਾ ਖਤਰਨਾਕ ਹੈ ਜਿਹਦੇ ਕਾਰਨ ਕੋਈ ਰੋਕਾਂ ਲਾਉਣੀਆਂ ਪੈਣ? ਜਾਂ ਜਿਹੋ ਜਿਹੇ ਸਵਾਲ ਪਹਿਲਾਂ ਉੱਠ ਰਹੇ ਸੀ ਕਿ ਇਹਦੇ ਨਾਂ ਦੇ ਉੱਤੇ ਖੇਲਾ ਹੁੰਦਾ ਹੈ, ਦਵਾਈਆਂ ਵੇਚਣ ਦਾ, ਧੰਦਾ ਚਲਾਉਣ ਦਾ, ਕਾਰੋਬਾਰ ਕਿਹਦਾ ਵਿਕਣਾ, ਕਿਹਦਾ ਮਾਲ ਵਿਕੂਗਾ, ਕੀ ਹੋਊਗਾ, ਹੈ ਨਾ, ਟੀਕੇ ਕਿਹਦੇ ਵਿਕਣੇ ਨੇ, ਕਿਵੇਂ ਬਣਾਉਣੇ ਨੇ, ਕੀ ਫਿਰ ਕੋਈ ਅਜਿਹਾ ਹਮਲਾ ਹੋ ਸਕਦਾ? ਇਹ ਸਵਾਲ ਮੈਂ ਕਿਉਂ ਕਰ ਰਿਹਾ? ਮੈਂ ਸਵਾਲ ਇਸ ਲਈ ਕਰ ਰਿਹਾ ਜੀ ਕਿ ਨਾ ਇਸ ਸਮੇਂ ਪ੍ਰਧਾਨ ਮੰਤਰੀ ਜੀ ਨੂੰ ਜੇ ਕੋਈ ਮਿਲਣ ਜਾਵੇ, ਖਾਸ ਕਰਕੇ ਦੂਜੇ ਤਾਂ ਸ਼ਾਇਦ ਹੁਣ ਮੁਲਾਕਾਤ ਹੀ ਨਾ ਹੋਵੇ, ਪਰ ਜੇ ਮੰਤਰੀਆਂ ਨੂੰ, ਅਫਸਰਾਂ ਨੂੰ ਮਿਲਣਾ ਪਵੇ ਤਾਂ ਉਹਨਾਂ ਦਾ ਪਹਿਲਾਂ ਕਰੋਨਾ ਟੈਸਟ ਹੋਊਗਾ, ਉਹ ਤੋਂ ਬਾਅਦ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲ ਸਕਦੇ ਨੇ। ਪੀਐਮ ਨੂੰ ਮਿਲਣ ਦੇ ਲਈ ਮੰਤਰੀਆਂ, ਅਫਸਰਾਂ ਨੂੰ ਆਰਟੀਪੀਸੀਆਰ ਦਾ ਟੈਸਟ ਕਰਾਉਣਾ ਪਏਗਾ, ਮਤਲਬ ਕਰੋਨਾ ਟੈਸਟ ਕਰਾਉਣਾ ਪਏਗਾ। ਤੇ ਦੇਸ਼ ਦੇ ਵਿੱਚ ਕਹਿੰਦੇ ਇਸ ਮੌਕੇ ਕਰੋਨਾ ਦੇ ਐਕਟਿਵ ਕੇਸ ਸੱਤ ਹਜ਼ਾਰ ਤੋਂ ਪਾਰ ਨੇ ਤੇ ਹੁਣ ਤੱਕ ਇਹ ਤਾਜ਼ਾ ਸਥਿਤੀ ਦੇ ਵਿੱਚ ਕਹਿੰਦੇ ਪੰਦਰਾਂ ਹਜ਼ਾਰ ਸੱਤ ਸੌ ਅਠਾਹਠ ਤੋਂ ਵੱਧ ਕੁੱਲ ਕੇਸ ਆ ਚੁੱਕੇ ਨੇ, ਜਿਨ੍ਹਾਂ ਚੋਂ ਐਕਟਿਵ ਮਾਮਲੇ ਸੱਤ ਹਜ਼ਾਰ ਦੇ ਪਾਰ ਖੜੇ ਨੇ। ਸੱਤ ਹਜ਼ਾਰ ਇੱਕ ਸੌ ਇੱਕੀ ਇਸ ਸਮੇਂ ਐਕਟਿਵ ਕੇਸ ਨੇ ਜਦੋਂ ਆਪਾਂ ਗੱਲ ਕਰ ਰਹੇ ਹਾਂ। ਤੇ ਹੁਣ ਤੱਕ ਇਹ ਦੂਸਰੀ ਵਾਰ ਕਰੋਨਾ ਜਿਹੜਾ ਪਰਤ ਰਿਹਾ, ਉਹਦੇ ਚੁਹੱਤਰ ਮੌਤਾਂ ਹੋ ਚੁੱਕੀਆਂ ਤੇ ਹਰ ਰੋਜ਼ ਤਿੰਨ ਸੌ ਪੰਜਾਹ ਤੋਂ ਵੱਧ ਨਵੇਂ ਮਾਮਲੇ ਇਸ ਸੂਚੀ 'ਚ ਦਰਜ ਹੋ ਰਹੇ ਨੇ। ਜੇ ਕੁਝ ਠੀਕ ਹੋ ਰਹੇ ਨੇ ਤਾਂ ਕੁਝ ਦਰਜ ਹੋ ਰਹੇ ਨੇ, ਕੁਝ ਦੀ ਮੌਤ ਹੋ ਰਹੀ ਹੈ ਤਾਂ ਕੁਝ ਨਵੇਂ ਆ ਰਹੇ ਨੇ। ਦੇਸ਼ ਵਿੱਚ ਕਰੋਨਾ ਵਾਇਰਸ ਦੇ ਕੇਸਾਂ ਤੇ ਮੌਤਾਂ ਦੀ ਸੰਖਿਆ 'ਚ ਲਗਾਤਾਰ ਵਾਧਾ ਹੋ ਰਿਹਾ। ਇਸ ਨੂੰ ਦੇਖਦੇ ਹੋਏ ਕਹਿੰਦੇ ਪ੍ਰਧਾਨ ਮੰਤਰੀ modi ਨੂੰ ਮਿਲਣ ਵਾਲੇ ਸਾਰੇ ਮੰਤਰੀਆਂ, ਅਧਿਕਾਰੀਆਂ, ਅਫਸਰਾਂ ਦੇ ਲਈ ਆਰਟੀਪੀਸੀਆਰ ਟੈਸਟ, ਮਤਲਬ ਕਰੋਨਾ ਟੈਸਟ ਲਾਜ਼ਮੀ ਕਰ ਦਿੱਤਾ ਗਿਆ। ਮੀਡੀਆ ਰਿਪੋਰਟਾਂ ਦੇ ਹਵਾਲੇ ਨਾਲ ਜਾਣਕਾਰੀ ਜਨਤਕ ਹੋਈ ਹੈ। ਦੇਸ਼ ਭਰ 'ਚ ਕਰੋਨਾ ਦੇ ਐਕਟਿਵ ਕੇਸਾਂ ਦੀ ਗਿਣਤੀ ਸੱਤ ਹਜ਼ਾਰ ਇੱਕ ਸੌ ਇੱਕੀ ਹੈ ਤੇ ਬੀਤੇ ਚੌਵੀ ਘੰਟਿਆਂ 'ਚ ਸਾਢੇ ਤਿੰਨ ਸੌ ਤੋਂ ਵੱਧ ਕੇਸ ਨਵੇਂ ਦਾਖਲ ਹੋਏ ਨੇ। ਹਰ ਚੌਵੀ ਘੰਟਿਆਂ ਦੇ ਵਿੱਚ ਸਾਢੇ ਤਿੰਨ ਸੌ ਦੇ ਕਰੀਬ ਕੇਸ ਦਾਖਲ ਹੋ ਰਹੇ ਨੇ। ਕੇਰਲਾ 'ਚ ਸਭ ਤੋਂ ਵੱਧ ਕੇਸ ਨੇ, ਦੋ ਹਜ਼ਾਰ ਦੋ ਸੌ ਤੇਈ ਕੇਸ ਨੇ। ਫਿਰ ਗੁਜਰਾਤ ਹੈ ਬਾਰਾਂ ਸੌ ਤੇਈ ਕੇਸ ਨੇ, ਫਿਰ ਦਿੱਲੀ ਹੈ ਸੱਤ ਸੌ ਸਤਵੰਜਾ ਕੇਸ ਨੇ, ਪੱਛਮੀ ਬੰਗਾਲ ਸੱਤ ਸੌ ਸੰਤਾਲੀ ਕੇਸ ਨੇ। ਇਹ ਮੁੱਢਲੇ ਸੂਬੇ ਨੇ ਜਿਨ੍ਹਾਂ ਸਭ ਤੋਂ ਵੱਧ ਕੇਸ ਨੇ। ਤੇ ਜੇਕਰ ਮੌਤਾਂ ਦੀ ਗੱਲ ਕਰੀਏ, ਚੁਹੱਤਰ ਮੌਤਾਂ ਹੁਣ ਤੱਕ ਹੋ ਚੁੱਕੀਆਂ ਤੇ ਮੰਗਲਵਾਰ ਨੂੰ ਵੀ ਛੇ ਲੋਕਾਂ ਨੇ, ਲੰਘੇ ਕੱਲ੍ਹ ਵੀ ਛੇ ਲੋਕਾਂ ਨੇ ਜਾਨ ਗਵਾਈ ਹੈ। ਕੇਰਲਾ 'ਚ ਤਿੰਨ, ਕਰਨਾਟਕਾ 'ਚ ਦੋ, ਮਹਾਰਾਸ਼ਟਰ 'ਚ ਇੱਕ ਮੌਤ ਹੋਈ ਹੈ। ਬੀਤੇ ਦਸ ਦਿਨਾਂ 'ਚ ਤਿੰਨ ਹਜ਼ਾਰ ਨਵੇਂ ਮਾਮਲੇ ਤੇ ਇਹਦਾ ਮਤਲਬ ਤਿੰਨ ਸੌ ਤੋਂ ਵੱਧ ਕੇਸ ਆ ਰਹੇ, ਤਿੰਨ ਹਜ਼ਾਰ ਨਵੇਂ ਮਾਮਲੇ ਸਾਹਮਣੇ ਆਏ ਨੇ ਦਸ ਦਿਨਾਂ 'ਚ ਤੇ ਹੁਣ ਸਾਢੇ ਤਿੰਨ ਸੌ ਦੀ ਐਵਰੇਜ ਚੱਲ ਰਹੀ ਹੈ।
ਚਾਲੀ ਮਰੀਜ਼ਾਂ ਦੀ ਮੌਤ ਹੋਈ ਹੈ ਇਹਨਾਂ ਦਸ ਦਿਨਾਂ ਦੇ ਦਰਮਿਆਨ ਹੀ, ਤੇ ਕੁੱਲ ਚੁਹੱਤਰ ਮੌਤਾਂ ਹੋ ਗਈਆਂ ਹੁਣ ਤੱਕ। ਹਰ ਦਿਨ ਸਾਢੇ ਤਿੰਨ ਸੌ ਤੋਂ ਵੱਧ ਨਵਾਂ ਕੇਸ ਦਰਜ ਹੋ ਰਿਹਾ। ਕੇਰਲਾ ਦੇ ਸਿਹਤ ਮੰਤਰੀ ਨੇ ਕਿਹਾ ਕਿ ਕਰੋਨਾ ਦਾ ਨਵਾਂ ਵਾਇਰਸ ਬਜ਼ੁਰਗਾਂ ਤੇ, ਬੱਚਿਆਂ ਤੇ ਜਾਂ ਪਹਿਲਾਂ ਤੋਂ ਕਈ ਰੋਗਾਂ ਦੇ ਜਿਹੜੇ ਪੀੜਤ ਨੇ ਉਹਨਾਂ ਤੇ ਬਹੁਤ ਤਕੜਾ ਵਾਰ ਕਰ ਰਿਹਾ, ਇਸ ਲਈ ਇਹ ਤੋਂ ਬਚਣ ਦੀ ਲੋੜ ਹੈ। ਖੰਘ, ਜ਼ੁਕਾਮ, ਸਾਹ ਲੈਣ 'ਚ ਦਿੱਕਤ, ਇਹਦਾ ਧਿਆਨ ਰੱਖਣ ਦੀ ਲੋੜ ਹੈ। ਚਲੋ ਆਪਾਂ ਜੇਕਰ ਸਭ ਤੋਂ ਪੰਜ ਜਿਹੜੇ ਖੇਤਰ ਨੇ ਸਾਡੇ ਜਿਹੜੇ ਸਭ ਤੋਂ ਵੱਧ ਜਿੱਥੇ ਐਕਟਿਵ ਕੇਸ ਪਾਏ ਜਾ ਰਹੇ ਨੇ, ਉਹਨਾਂ 'ਚ ਕੇਰਲਾ, ਜਿਵੇਂ ਆਪਾਂ ਗੱਲ ਕੀਤੀ, ਦੋ ਹਜ਼ਾਰ ਦੋ ਸੌ ਤੇਈ ਐਕਟਿਵ ਕੇਸ ਨੇ, ਤੇ ਇੱਥੇ ਹੀ ਕੇਰਲਾ 'ਚ ਸਭ ਤੋਂ ਵੱਧ ਮੌਤਾਂ ਨੇ, ਜਿੱਥੇ ਉੱਨੀ ਮੌਤਾਂ ਹੋਈਆਂ ਨੇ। ਦੂਏ ਨੰਬਰ ਤੇ ਗੁਜਰਾਤ ਹੈ, ਗੁਜਰਾਤ 'ਚ ਬਾਰਾਂ ਸੌ ਤੇਈ ਐਕਟਿਵ ਕੇਸ ਨੇ, ਮੌਤਾਂ ਇੱਥੇ ਸਿਰਫ ਦੋ ਹੀ ਹੋਈਆਂ ਨੇ ਬੇਸ਼ੱਕ, ਪਰ ਕੇਸ ਦੂਏ ਨੰਬਰ ਤੇ ਨੇ। ਤੀਏ ਨੰਬਰ ਤੇ ਸੱਤ ਸੌ ਸਤਵੰਜਾ ਦੇ ਨਾਲ ਦਿੱਲੀ ਆ, ਐਕਟਿਵ ਕੇਸ ਇੱਥੇ ਤੀਸਰੇ ਨੰਬਰ ਤੇ ਆ, ਤੇ ਮੌਤ ਦੇ ਮਾਮਲੇ 'ਚ ਵੀ ਤੀਜੇ ਨੰਬਰ ਤੇ ਆ, ਅੱਠ ਮੌਤ ਇੱਥੇ ਹੋਈਆਂ ਨੇ। ਤੇ ਚੌਥੇ ਨੰਬਰ ਦੇ ਉੱਤੇ ਫਿਰ ਪੱਛਮੀ ਬੰਗਾਲ ਆਉਂਦਾ, ਸੱਤ ਸੌ ਸੰਤਾਲੀ ਐਕਟਿਵ ਕੇਸ ਨੇ, ਮੌਤ ਇੱਕ ਹੋਈ ਹੈ ਇੱਥੇ। ਤੇ ਪੰਜਵੇਂ ਨੰਬਰ ਤੇ ਮਹਾਰਾਸ਼ਟਰ ਹੈ, ਛੇ ਸੌ ਪੰਦਰਾਂ ਐਕਟਿਵ ਕੇਸ ਨੇ, ਪਰ ਮੌਤਾਂ ਉੱਨੀ ਹੋਈਆਂ ਨੇ, ਕੇਰਲਾ ਦੇ ਬਰਾਬਰ। ਸਭ ਤੋਂ ਵੱਧ ਕੇਸਾਂ ਦੇ ਵਿੱਚ ਟੌਪ ਪੰਜ ਦੇ ਵਿੱਚ ਕੇਰਲਾ ਤੇ ਪੰਜਵੇਂ ਨੰਬਰ ਤੇ ਮਹਾਰਾਸ਼ਟਰ ਹੈ। ਉੱਥੇ ਦੋ ਹਜ਼ਾਰ ਦੋ ਸੌ ਤੇਈ ਕੇਸ ਨੇ, ਇੱਥੇ ਛੇ ਸੌ ਪੰਦਰਾਂ ਕੇਸ ਨੇ। ਉਹਦੇ ਬਾਵਜੂਦ ਵੀ ਮੌਤਾਂ ਕੇਰਲਾ 'ਚ ਵੀ ਉੱਨੀ ਹੋ ਰਹੀਆਂ ਤੇ ਮੌਤਾਂ ਮਹਾਰਾਸ਼ਟਰ 'ਚ ਵੀ ਉੱਨੀ ਹੋ ਰਹੀਆਂ। ਹਾਂ, ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ 'ਚ ਤੇਤੀ ਐਕਟਿਵ ਕੇਸ ਨੇ ਤੇ ਹੁਣ ਤੱਕ ਦੋ ਮੌਤਾਂ ਹੋ ਚੁੱਕੀਆਂ। ਚੰਡੀਗੜ੍ਹ ਦੇ ਵਿੱਚ ਤਿੰਨ ਐਕਟਿਵ ਕੇਸ ਨੇ, ਮੌਤ ਪਰਮਾਤਮਾ ਦੀ ਦਇਆ ਨਾਲ ਕੋਈ ਨਹੀਂ ਹੈ। ਹਰਿਆਣਾ 'ਚ ਇੱਕ ਸੌ ਪੱਚੀ ਐਕਟਿਵ ਕੇਸ ਨੇ, ਮੌਤ ਬੇਸ਼ੱਕ ਨਹੀਂ ਹੈ, ਇਹ ਬਚਾਏ ਪਰਮਾਤਮਾ ਦਾ, ਪਰ ਇਹ ਕਰੋਨਾ ਨੇ ਇੱਕ ਵਾਰ ਫਿਰ ਭਾਰਤ ਨੂੰ ਫਿਕਰ 'ਚ ਪਾਇਆ ਕਿ ਇਹਦੀ ਲਈ ਨਜਿੱਠਣ ਲਈ ਕੀ ਕੋਈ ਤਿਆਰੀਆਂ ਹੈ ਜਾਂ ਨਹੀਂ ਹੈ, ਜਾਂ ਫਿਰ ਅਸੀਂ ਉਹੀ ਜਿਹੀ ਪਾਬੰਦੀਆਂ ਵੱਲ ਨੂੰ ਵਧਣਾ। ਤੇ ਪ੍ਰਧਾਨ ਮੰਤਰੀ ਦੇ ਮੁਲਾਕਾਤ ਦੇ ਲਈ ਹੁਣ ਕਰੋਨਾ ਟੈਸਟ ਤੋਂ ਬਿਨਾਂ ਮੁਲਾਕਾਤ ਸੰਭਵ ਨਹੀਂ। ਬਹੁਤ ਸ਼ੁਕਰੀਆ ਜੀ।